ਅਮਰੀਕਾ ਤੋਂ ਕਲਪੇਜੀ ਗਈ ਚੌਥੀ ਉਡਾਨ ਵਿੱਚ ਚਾਰ ਪੰਜਾਬੀ ਨੌਜਵਾਨ ਵਾਪਸ ਪਰਤੇ ਹਨ ਜਿਨ੍ਹਾਂ ਵਿੱਚ ਚੌਦਰਪੁਰ ਦਾ ਰਹਿਣ ਵਾਲਾ ਜੁਗਰਾਜ ਸਿੰਘ ਵੀ ਸ਼ਾਮਲ ਹੈ ਜੁਗਰਾਜ ਸਿੰਘ ਨੇ ਆਪ ਬੀਪੀ ਸੁਣਾਉਂਦੇ ਹੋਏ ਦੱਸਿਆ ਤੇ 22 ਜੁਲਾਈ ਨੂੰ ਗਿਆ ਸੀ ਜਿੱਥੋਂ ਫਿਰ ਸੂਰੀ ਨੇ ਬੰਨਾਂ ਨੇ ਸਾਨੂੰ 10 ਦਿਨ ਰੋਕਿਆ ਉੱਥੋਂ ਸਾਨੂੰ ਕਿਹਾ ਕਿ ਤੁਹਾਡੀ ਇੱਥੋਂ ਬਾਇਓਮੈਟਰੀ ਕਰਾਵਾਂਗੇ ਤੁਹਾਨੂੰ ਇੱਕ ਨੰਬਰ 'ਤੇ ਵਿਜੀਲਵਾਵਾਂਗੇ ਫਿਰ ਗੱਡੀ ਅਸੀਂ ਤੁਹਾਨੂੰ ਭੇਜਾਂਗੇ ਤੇ ਉੱਥੇ 10 ਦਿਨ ਰੋਕਿਆ ਸਾਨੂੰ ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਊਟਡੂ ਨਹੀਂ ਉਹ ਡੰਕ ਕਰਾਣੇ ਲੱਲੇ ਹੜੂ ਸਾਰਾ ਕੁਝ ਪਾਸਪੋਰਟ ਸਭ ਕੁਝ ਲੰਨੇ ਫਿਰ 10 ਦਿਨ ਉੱਥੇ ਬਹਾਲਿਆ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਉਹ ਤੁਹਾਨੂੰ ਅਗਲੇ ਦੇਸ਼ ਭੇਜਣਾ ਆ ਉੱਥੋਂ ਦਾਟਾ ਗਾੜੀ ਕਾਰਵਾਈ ਕਰਾਂਗੇ ਉੱਥੋਂ ਫਿਰ ਸਾਨੂੰ ਸ਼ਿਪਰਾ ਹੀ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ 깔ਿਆ ਜੀ ਕਿਉਂਕਿ ਬਨਾਮਾ ਜੰਗਲਸਾਨੀ ਵੀ ਗਏ ਜੀ ਬਨਾਮਾ ਸਾਰੇ ਹਾਲਾਤ ਜੀ ਮਾਰੇ ਜੀ ਬਨਾਮਾ ਦੇ ਵਿੱਚ ਬਹੁਤ ਜ਼ਿਆਦਾ ਜੀ ਜੋ ਉਹਨਾਂ ਦੀ ਹੈ ਹਾਂਜੀ ਇਦਾਂ ਹੀ ਲਾਸਾਂ ਪਈਆਂ ਜੀ ਹੱਡੀਆਂ ਪਈਆਂ ਪਿੰਜਰ ਪਈਆਂ ਇਦਾਂ ਹੀ ਲਾਸਾਂ ਵੀ ਬਾੜੇ ਨਾਲ ਅਜ ਤੋਂ ਕੋਸ਼ਿਸ਼ ਮੈਂ ਪਹਿਲੇ ਇੱਕ ਮੁੜਾ ਹੀ ਜੀ ਉਹ ਜੰਬਰ ਸਰਦਾ ਅਮਰਜੀਤ ਨਾ ਹੀ ਮਰੇ ਦਾ ਉਹਦੀ ਡੈਥ ਹੋਈ ਜਦੋਂ ਆਪਾਂ ਕਲੰਪੀਆ ਸੀ ਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ ਉਦਾਂ ਹੀ ਉਹਦੇ ਕੱਪੜੇ ਕੁਪਰੇ ਜਿਹੇ ਉਦਾਂ ਵੀ ਅਖੇ ਬੋਡੀ ਪੂਰੀ ਡੈੱਡ ਉਹਨੂੰ ਜਿਹੜੇ ਪੇਪਰ ਸਿਲਵਰ ਪਾਹਂਦੇ ਉੱਥੇ ਹੀ ਜਾਂ ਫਿਰ ਡੌਂਕਰ ਉਹ ਲਾਸ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਅਸੀਂ ਇਹ ਮੁਸੀਹਾਂ ਖਾ ਜਾਂਦੇ ਸਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ ਰਾਤ ਨੂੰ 10 11 12 ਵਜੇ ਹੀ ਯਾਰੀ ਜੀ ਉਹਨਾਂ ਬਾਰਡਰ ਕ੍ਰੋਸ ਕੀਤਾ ਦੰਕਰਨ ਕਰਾਇਆ ਜੀ ਸਰ ਕੈਂਪ ਚ ਉੱਥੋਂ ਮੁੜ ਕੇ 7 8 ਨੂੰ ਹੀ ਕੈਂਪ ਚ ਪਹੁੰਚੇ ਇੱਥੇ ਚੌਂਕੀ ਚ ਉਹਨਾਂ ਸਿਆਣ ਸੂਨ ਫਿੰਗਰਪ੍ਰਿੰਟ ਕਰਾਏ ਆ ਫਿਰ ਉਹਨਾਂ ਕੈਂਪ ਚ ਲੈ ਗਏ ਚੌਂਕੀ ਜੀ ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਬਨਾਮਾ ਰਿਪੋਰਟ ਕਰਦਾ ਕਿੱਥੇ ਰਹਿ ਜੀ ਸਰ 14 ਨੂੰ ਬਨਾਮਾ ਆਏ ਉਹਨਾਂ ਦੇ ਕੋਈ ਯੂਐਨ ਦੀ ਕੋਈ ਸੰਸਥਾ ਹੈ ਜੀ ਉਹ ਓਆਈਐਮ ਵਾਲਿਆਂ ਦੀ ਤੇ ਉਹਨਾਂ ਨੇ ਉਹਨਾਂ ਦੇ ਅੰਡਰ ਜੀ ਹੈ ਹੀ ਉਹਨਾਂ ਨੇ ਸਾਨੂੰ ਉੱਥੇ ਹੋਟਲ ਜਿਹਾ ਰੱਖਿਆ ਜੀ ਇੰਡੀਆਨ ਅਹੀਂ ਜਦੋਂ ਉਹ ਜਹਾਜ਼ ਵਿੱਚ ਆਏ ਆ ਉਹਦੇ ਵਿੱਚ ਅਹੀਂ 30 ਤੋਂ ਪਲੱਸ ਇੰਡੀਆਨ ਹੀ बाकी होर कंट्रिया दूजे भी मतलब तो साठ सत्तर जने जहाज बच्चे आए ज आर्मी का जहाज़ आया जी पनामा पूरा होटल जी है जी पूरी आर्मी लगी है जी वे जो रूम च कोई बहर आना कुछ करना गेट के गाड़ी आर्मी वाले दो जना गेटी खड़ोता हूं नहीं सर पैसेंजर फ्लैट ही दूजी आर्मी की नहीं तुर्की एयरलाइन उज्या अपना फ्लैटाई आई पिछे जेरिया ला के पनामा ताकि इतों गाड़ी कोई बेरी नहीं बदी ਕੋਈ ਨਹੀਂ ਲੈ ਪਾਸਪੋਰਟ ਲੈ ਲੈਣ ਦੇ ਜਾਂ ਮਨ ਲਾ ਏਅਰਪੋਰਟ ਨੂੰ ਪਾਇਲਟ ਵਾਲਾਂ ਦੇ ਦਿੰਦੇ ਸੀ ਜਾਂ ਫਿਰ ਉਸ ਤੋਂ ਜਾਂ ਪਾਸਪੋਰਟ ਬ੍ਰਾਂਚ ਦੇ ਵੀ ਜਿੱਥੇ ਅਗਲੀ ਸਟੇ ਆ ਪੀ ਉਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਾਂ ਦੇ ਦਿਓ ਜਾਂ ਕਿਸੇ ਨੂੰ ਵੀ ਜੇ ਭੱਜਣਾ ਚਾਹ ਪਾਸ ਜਾਨ ਕੋਈ ਜੀ ਸੁਪਨਾ ਦੇ ਸੋਚਦਾ ਹੀ ਆ ਜੀ ਕਰ ਜਾ ਚੁੱਕਿਆ ਬੈਲੀ ਵੇਚ ਕੇ ਜੀ ਸੋਚਿਆ ਜੀ ਵੀ ਕੋ ਕਮਾਵਾਂਗੇ ਕਰਾਂਗੇ ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ ਇੱਕ ਉਹ ਜੰਟਾਂ ਲਈ ਟੇਲ ਕਰ ਗਿਆ ਵੀ ਹੋਇਆ ਜੀ ਕੋ